ਸਾਡੇ ਨਾਲ ਹੈ ਜੀ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਦਰਸ਼ਨ ਸਿੰਘ ਜੀ। ਤੇ ਅੱਜ ਆਪਾਂ ਇਹਨਾਂ ਦੇ ਘਰੇ ਆਏ ਸੀ ਤੇ ਇਹਨਾਂ ਦੇ ਪਿੰਡ ਵਿੱਚ ਵੀ ਆਏ ਸੀ ਤੇ ਬਾਅਦ ਦੇ ਵਿੱਚ ਆਪਾਂ ਇਹਨਾਂ ਦੇ ਘਰੇ ਪਹੁੰਚ ਗਏ ਤੇ ਇਹਨਾਂ ਦੇ ਘਰ ਪਹੁੰਚ ਕੇ ਆਪਾਂ ਹੁਣ ਇਹਨਾਂ ਦੇ ਨਾਲ ਕੋਈ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਤੁਸੀਂ ਜਿਹੜੀ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹੋ ਤੇ ਤੁਸੀਂ ਮਤਲਬ ਹਰੇਕ ਪਾਰਟੀ ਦਾ ਵਿਰੋਧ ਕਰਦੇ ਹੋ ਕਿ ਇਕੱਲੀ ਬੀਜੇਪੀ ਦਾ ਵਿਰੋਧ ਕਰਦੇ ਹੋ ਤੇ ਬਾਕੀ ਜਿਹੜੇ ਅਕਾਲੀ ਦਲ ਵਾਲੇ ਆ ਤੇ ਜਾਂ ਜਿਹੜੇ ਹੋਰ ਆ ਕਾਂਗਰਸੀ ਆ, ਉਹਨਾਂ ਨੂੰ ਤੁਸੀਂ ਚੰਗੇ ਸਾਥੀ ਸਮਝਦੇ ਹੋ ਆਪਦੇ?
ਨਹੀਂ ਜੀ, ਸਾਥੀ ਕਿਸੇ ਨੂੰ ਨਹੀਂ ਅਸੀਂ ਚੰਗਾ ਸਮਝਦੇ। ਸਾਡੇ ਵਾਸਤੇ ਸਾਰੀਆਂ ਪਾਰਟੀਆਂ ਇੱਕੋ, ਸਾਰੀਆਂ ਹੀ ਦੋਸ਼ੀ ਨੇ। ਸਾਡਾ ਕਿਸੇ ਨਾਲ ਹੀ ਕੋਈ ਲਿੰਕ ਨਹੀਂ। ਅਸੀਂ ਗੈਰ ਰਾਜਨੀਤਿਕ ਪਾਰਟੀ ਹਾਂ। ਸਾਡਾ ਇਲੈਕਸ਼ਨ 'ਚ ਕਿਸੇ ਪਾਰਟੀ ਨਾਲ ਸੰਬੰਧ, ਨਾ ਕਾਂਗਰਸ ਨਾਲ ਏ, ਨਾ ਬੀਜੇਪੀ ਨਾਲ ਏ, ਨਾ ਅਕਾਲੀਆਂ ਨਾਲ, ਨਾ ਝਾੜੂ ਨਾਲ ਏ। ਮੈਂ ਅੱਗੇ ਵੀ ਇਹਨਾਂ ਦੇ ਕਈ ਜਿੱਥੇ ਵੀ ਬੋਲਣ ਦੇ ਵਰਕਰ ਬੋਲਿਆ ਆ, ਤੁਸੀਂ ਪਿੰਡ ਦੇ ਵਿੱਚ ਆਏ ਜੇ, ਕੱਟੇ ਵਾਲੇ ਗਏ ਸਾਂ ਜੇ, ਉੱਥੇ ਤੁਸੀਂ ਗਰੀਬਾਂ ਦੀਆਂ ਦੁੱਖ ਸੁਣੇ ਜੀ। ਕਿਸੇ ਪਾਰਟੀ ਨੇ ਅੱਜ ਤੱਕ ਇਹਨਾਂ ਨੂੰ ਕਿਸੇ ਨੇ ਕੁਝ ਨਹੀਂ ਦਿੱਤਾ। ਇਹਨਾਂ ਨੇ ਕਿਹਾ ਵੀ ਬਾਦਲ ਸਰਕਾਰ ਸੀ, ਠੀਕ ਸੀ, ਜਦੋਂ ਬਾਦਲ ਸਾਹਿਬ ਆਪ ਸੀ, ਉਦੋਂ ਪਿੰਡ ਵਿੱਚ ਉਹਨੇ ਸਾਡੇ ਪਿੰਡ ਦੀ ਜਿਹੜੀ ਮੌਕੇ ਤੇ ਸੜਕਾਂ ਬਣਾਈ ਸੀ, ਖਾਲੀਆਂ ਵੀ ਬਣਾਈਆਂ ਸੀ, ਪਾਣੀ ਦਾ ਵੀ ਪ੍ਰਬੰਧ ਸੀ। ਸਾਡੇ ਪਿੰਡ ਇੱਕ ਹਸਪਤਾਲ ਵੀ ਸਰਕਾਰੀ ਹੈਗਾ ਸੀ, ਜਾਂ ਗਰੀਬ ਬੰਦਾ ਜਿਹਦੇ ਕੋਲ ਪੈਸਾ ਧੇਲਾ ਨਹੀਂ, ਉਹ ਵੇਲੇ ਵੇਲੇ ਦਵਾਈ ਲੈ ਲੈਂਦਾ ਹੈ। ਜਦੋਂ ਦੀ ਉਹ ਸਰਕਾਰ ਚਲੀ ਗਈ, ਉਹ ਹਸਪਤਾਲ ਹੀ ਬੰਦ ਹੈ, ਪਾਣੀ ਪਿੰਡ 'ਚ ਬੰਦ ਹੈ, ਕਿਤੋਂ ਕੋਈ ਸੜਕ ਟੁੱਟੀ ਉੱਥੇ ਟੁੱਟੀ ਪਈ ਹੈ, ਕਿਸੇ ਗਰੀਬ ਨੂੰ ਮਿਲਿਆ। ਅੱਗੇ ਇਹਨਾਂ ਨੂੰ 30-35 ਕਿਲੋ ਕਣਕ ਜੀ ਮਿਲ ਜਾਂਦੀ ਸੀ ਪਰਿਵਾਰ ਮੇਰੇ, ਉਹ ਵੀ ਇਹਨਾਂ ਦੀ ਬੰਦ ਕਰਤੀ। ਉਹ ਵੀ ਕਈਆਂ ਤੋਂ ਮੈਂ ਵੇਖਿਆ ਕਾਰਡ ਲੈ ਕੇ ਗਲੀਆਂ 'ਚ ਲੱਗੇ ਫਿਰਦੇ ਨੇ, ਕੋਈ ਦਿੰਦੇ ਨੇ ਕਿ ਨਹੀਂ ਦਿੰਦੇ, ਜਾਂ 5-7 ਕਿਲੋ ਲੈਂਦੇ ਨੇ। ਨਹੀਂ ਤਾਂ ਅੱਗੇ ਗੱਟਿਆਂ ਦੇ ਗੱਟੇ ਲੋਕਾਂ ਨੂੰ ਮਿਲਦੇ, ਬੜੇ ਖੁਸ਼ ਸਨ ਤੇ ਆਪਦਾ ਟਾਈਮ ਪਾਸ ਗਰੀਬ ਹਰ ਇੱਕ ਕਰ ਲੈਂਦਾ ਸੀ।
ਤੁਹਾਨੂੰ ਕੀ ਪਤਾ ਹੈ ਵੀ ਸਾਨੂੰ ਲੋਕਾਂ ਨੇ ਇਹ ਕਿਹਾ ਹੈ ਵੀ ਅਸੀਂ ਬੜੇ ਦੁਖੀ ਆ, ਕਿ ਤੁਸੀਂ ਲੋਕਾਂ ਦੇ ਵਿੱਚ ਆਉਂਦੇ ਰਹਿੰਦੇ, ਵਿਚਰਦੇ?
ਮੈਂ ਜੀ ਜਿੰਨਾ ਮੇਰਾ ਗਰੀਬਾਂ ਨਾਲ ਹੈ ਕਿ ਮੇਰੇ ਪਿੰਡ ਚੋਂ ਕਿਸੇ ਦਾ ਵੀ ਲਿਹਾਜ਼ ਨਹੀਂ ਹੈਗਾ, ਕਿਸੇ ਪਾਰਟੀ ਬੰਦੇ ਦਾ ਜੀ। ਅੱਛਾ। ਮੇਰਾ ਕਿਸੇ ਗਰੀਬ ਨੂੰ ਜਾ ਕੇ ਪੁੱਛ ਲਓ, ਮੈਂ ਹਰ ਇੱਕ ਨੂੰ ਜਦ ਮਿਲਣਾ, ਭਾਵੇਂ ਕੋਈ ਕਿਸੇ ਜਾਤੀ ਨਾਲ ਨਿੱਕਾ ਹੈ, ਉਹਨੂੰ ਪਿਆਰ ਨਾਲ ਮਿਲਣਾ, ਵੱਡਾ ਤੇ ਉਹਦੇ ਪੈਰੀਂ ਹੱਥ ਲਾਉਣੇ, ਗੋਡੀ ਵੀ ਲਾਉਣੇ, ਉਹਦਾ ਸਤਿਕਾਰ ਕਰਨੇ, ਜਾਂ ਬਜ਼ੁਰਗ ਹੈ, ਜੇ ਮਾਤਾ ਹੈ। ਮੇਰਾ ਸਭ ਤੋਂ ਜ਼ਿਆਦਾ ਰਿਕਾਰਡ ਹੈ ਵੀ ਮੇਰਾ ਇਕੱਠਿਆਂ ਗਰੀਬਾਂ ਨਾਲ ਲਿੰਕ ਹੈ, ਮੈਂ ਅਮੀਰ ਬੰਦੇ ਨਾਲ ਲਿੰਕ ਹੀ ਨਹੀਂ ਰੱਖਦਾ।
ਇਹ ਸਾਰੇ ਔਖੇ ਆ ਦਾ ਮਤਲਬ?
ਬਿਲਕੁਲ, ਬਿਲਕੁਲ, ਉਹ ਜਿਨ੍ਹਾਂ ਇਹਨਾਂ ਤਕਲੀਫਾਂ ਦੱਸੀਆਂ, ਬਿਲਕੁਲ ਸਹੀ ਨੇ। ਅੱਛਾ। ਕਈਆਂ ਦੇ ਇੱਥੇ ਇੱਕ ਘਰ ਸਾਡੇ ਪਿੰਡ, ਇੱਕ ਪਿੰਡ ਦੀ ਧੀ ਸੀ, ਤੁਹਾਨੂੰ ਤਾਂ ਮੈਂ ਘਰ ਵਿਖਾ ਦਿਆਂ ਤੇ ਇਹ ਜਿੰਨੇ ਲੀਡਰ ਨੇ ਨਾ, ਇਹ ਆਪਦਾ ਨੱਕ ਫੜ ਕੇ ਮੂੰਹ ਤੇ ਲੱਤੇ ਮਾਰਨ ਵੀ ਅਸੀਂ ਕਰ ਕੀ ਰਹੇ ਹਾਂ। ਇਹਨਾਂ ਨੇ ਇੱਕ ਸਾਡਾ ਇੱਥੇ ਹੈਗਾ ਝਾੜੂ ਦਾ ਲੀਡਰ ਹੈਗਾ ਸਾਡਾ ਮੋਹਨ ਸਿੰਘ, ਮੈਂ ਨਾਮ ਹੀ ਲੈਂਦਾ, ਮੈਂ ਡਰ ਨਹੀਂ, ਮੈਂ ਡਰਦਾ ਨਹੀਂ ਕਿਸੇ ਤੋਂ।
ਹੈਗਾ ਮੋਹਨ ਸਿੰਘ, ਹਾਂ।
ਮੋਹਨ ਸਿੰਘ ਨੇ ਪੈਸੇ ਲੈ ਕੇ ਤੇ ਜਿਹੜੀ ਉਹ ਗਰੀਬ ਦੀ ਜਿਹੜੀ ਕਮਰਾ ਸੀ, ਉਹ ਇੱਕ ਹੋਇਆ ਹਰ ਬੰਦੇ ਨੂੰ ਪਵਾਤਾ ਹੈ। ਉਹ ਗਰੀਬੀ ਨੂੰ ਨਹੀਂ ਪਵਾ ਕੇ ਦਿੱਤਾ ਤੇ ਉਹਦੇ ਬਾਹਰ ਵਾੜ ਲੱਗੀ ਸੀ ਅਖੀਰੀ, ਉਹਦੇ ਕੋਲ ਰੋਟੀ ਦਾ ਸਾਧਨ ਨਹੀਂ, ਉਹਨੇ ਉਹ ਵੀ ਥਾਂ ਵੇਖ ਕੇ ਤੇ ਉਹ ਰੋਟੀ ਖਾਂਦੀ ਭੁੱਖੀ, ਉਹ ਪਤਾ ਨਹੀਂ ਕਿਹਦੇ ਘਰ ਬੈਠੀ, ਕਿਹਦੇ ਨਹੀਂ ਬੈਠੀ। ਇਹਨਾਂ ਨੇ ਕਿਸੇ ਪਿੰਡ ਦੇ ਕਿਸੇ ਲੀਡਰ ਨੇ, ਕਿਸੇ ਸਰਪੰਚ, ਕਿਸੇ ਮੈਂਬਰ ਨੇ ਉਹਨੂੰ ਕਮਰਾ ਹੀ ਨਹੀਂ ਪਾ ਕੇ ਦਿੱਤਾ। ਦੱਸੋ ਹੋਰ ਕੀ ਕਰ ਸਕਨੇ ਸੀ? ਸਾਡੇ ਪਿੰਡ ਦੀ ਨਾਲੇ ਉਹ ਧੀ ਏ, ਨਾਲੇ ਉਹ ਸਾਡੇ ਪਿੰਡ ਦੀ ਧੀ ਸੀ, ਕੋਈ ਬਾਹਰੋਂ ਨਹੀਂ ਸੀ ਆਈ।
ਤੇ ਤੁਸੀਂ ਹੁਣ ਲੋਕਾਂ ਦੇ ਵਿੱਚ ਜਾਂਦੇ ਹੋ, ਪਿੰਡ ਦੇ ਵਿੱਚ ਵਿਚਰਦੇ ਹੋ, ਬਾਹਰ ਵੀ ਤੁਹਾਡਾ ਬਹੁਤ ਅਸਰ ਰਸੂਖ ਹੈ।
ਹਾਂਜੀ।
ਕੀ ਲੋਕਾਂ ਨੂੰ ਕੀ ਸੁਨੇਹਾ ਦਿੰਦੇ ਹੋ ਵੀ ਤੁਸੀਂ ਕਿਹੜੀ ਪਾਰਟੀ ਦੇ ਨਾਲ
ਨਹੀਂ ਜੀ, ਅਸੀਂ ਕਿਸੇ ਨੂੰ ਉਕਸਾ ਨਹੀਂ, ਅਸੀਂ ਤੇ ਇਹ ਕਹਿੰਦੇ ਹਾਂ ਵੀ ਜਿਹੜਾ ਤੁਹਾਡਾ ਕੰਮ ਆਉਂਦਾ ਜਾਂ ਤੁਹਾਡਾ ਸਾਥ ਦਿੰਦਾ ਜਾਂ ਤੁਹਾਡੀਆਂ ਮੁਸ਼ਕਲਾਂ ਸੁਣਦਾ ਹੈ, ਤੁਸੀਂ ਉਹਨੂੰ ਵੋਟ ਪਾਓ। ਅਸੀਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦੇ, ਨਾ ਹੀ ਕਿਸੇ ਨੂੰ ਆਹੁੰਦੇ ਵੀ ਤੁਸੀਂ ਇਸ ਨੂੰ ਨਾ ਪਾਓ, ਇਹਨੂੰ ਪਾਓ, ਇਸ ਪਾਰਟੀ ਨਾਲ ਪਾਓ ਤੇ ਇਸ ਨੂੰ ਪਾਓ।
ਤੇ ਤੁਹਾਡੇ ਪਿੰਡ ਦੇ, ਪਿੰਡ ਦੇ ਨਹੀਂ, ਮਤਲਬ ਤੁਹਾਡੀ ਪਾਰਟੀ ਦੇ ਲੀਡਰ ਵੀ ਕੁਝ ਜਿਹੜੇ ਅਕਾਲੀ ਦਲ ਨਾਲ ਗੱਠਜੋੜ ਰੱਖਦੇ?
ਰੱਖਦੇ ਜੀ, ਕੋਈ ਸ਼ੱਕ ਨਹੀਂ। ਹਾਂ। ਰੱਖਦੇ ਨੇ, ਇਹਦੀ ਕੋਈ ਸ਼ੱਕ ਨਹੀਂ।
ਉਹ ਕਿਉਂ ਰੱਖਦੇ ਆ?
ਉਹ ਜੀ ਉਹਨਾਂ ਦੀ, ਉਹ ਵੈਸੇ ਹੈ ਹੀ ਅਸਲ ਦੂਜੀਆਂ ਪਾਰਟੀਆਂ 'ਚ ਇਸ ਸੰਬੰਧ ਬਹੁਤੇ ਖਾਸ ਬੰਦੇ ਤੇ ਹੈਗੇ ਨੇ, ਅਕਾਲੀ ਦਲ ਨਹੀਂ ਹੈਗੇ ਨੇ। ਉਹ ਬੰਦੇ ਦਾ ਪੇਸ਼ਾ ਹੀ ਇਹ ਕੰਮ ਹੈ ਵੀ ਉਹ ਤਾਂ ਦਿਨੇ ਤੋਂ ਸਾਡੇ ਨਾਲ ਤੁਰਦੇ ਨੇ ਤੇ ਰਾਤ ਨੂੰ ਬਾਦਲ ਸਾਹਿਬ ਦੇ ਘਰ ਜਾ ਕੇ ਚੌਂਕੀ ਭਰ ਕੇ ਆਉਂਦੇ ਨੇ। ਉਹ ਹੈਗੇ ਨੇ, ਪਤਾ ਉਹਨਾਂ ਨੂੰ ਵੀ, ਪਤਾ ਸਾਨੂੰ ਵੀ ਹੈ। ਉਹ ਦੋ ਹੱਥੀਂ ਲੱਡੂ ਰੱਖਦੇ ਨੇ, ਉਹ ਤੇ ਕਿਸਾਨਾਂ ਵੱਲੋਂ ਵੀ ਨਾ ਅਸੀਂ ਜਾਈਏ, ਇੱਧਰੋਂ ਵੀ ਸਾਨੂੰ ਕੋਈ ਲੱਡੂ ਮਿਲਦਾ ਖਾ ਲਈਏ, ਤੇ ਜੇ ਬਾਦਲ ਸਾਹਿਬ ਦਾ ਪਰਿਵਾਰ ਹੈ ਜਾਂ ਅਸੀਂ ਇੱਥੇ ਹੋਰ ਜਿਵੇਂ ਕਿ ਘਰ ਨਾਲ ਕਿਸੇ ਦਾ ਜੇ ਸੰਬੰਧ ਹੈ ਵੀ ਅਸੀਂ ਉਹਨਾਂ ਤੋਂ ਫਿੱਕੇ ਨਾ ਪਈਏ, ਅਸੀਂ ਉਹਨਾਂ ਤੋਂ ਵੀ ਕੋਈ ਨਾ ਕੋਈ ਸਹੂਲਤ ਲੈਂਦੇ ਰਹੀਏ।
ਅੱਛਾ।
ਹਾਂ।
ਤੇ ਤੁਸੀਂ ਮਤਲਬ ਹੁਣ ਵੋਟ ਪਾਓਗੇ ਤੇ ਕਿ ਪਾਉਣੀ ਨਹੀਂ ਜਾਂਦੇ ਕਿ ਕੀ?
ਅਸੀਂ ਤਾਂ ਨਿਰਪੱਖ, ਮੈਂ ਤਾਂ ਜੀ ਪਿੰਡ 'ਚ ਅੱਜ ਤੱਕ ਕਿਸੇ ਗਰੀਬ ਨੂੰ ਪੁੱਛ ਲਓ, ਕਿਸੇ ਦੇ ਘਰ ਜਾ ਕੇ ਜਾਂ ਗਲੀ ਬਲੀ, ਅੱਜ ਤੱਕ ਕਿਸੇ ਨੂੰ ਮੈਂ ਇਹ ਨਹੀਂ ਆਖਿਆ ਵੀ ਤੁਸੀਂ ਫਲਾਣੇ ਨੂੰ ਵੋਟ ਪਾਇਆ ਜੇ, ਫਲਾਣੇ ਨੂੰ ਨਾ ਪਾਇਆ ਜੇ। ਤੇ ਜਿੱਦਣ ਵੋਟਾਂ ਪਾਈਆਂ ਨੇ, ਨਾ ਮੈਂ ਇਹਨਾਂ ਨਾਲ ਕਿਸੇ ਪਾਰਟੀ ਨਾਲ ਪਿੰਡ 'ਚ ਤੁਰਨਾ ਹੈ, ਨਾ ਜਿੱਦਣ ਇੱਥੇ ਬਹਿ ਕੇ ਵੋਟਾਂ ਕਟੀਚੀਆਂ, ਨਾ ਮੈਂ ਕਿਸੇ ਬੂਥ ਤੇ ਆਉਣਾ ਹੈ। ਹਾਂ।
ਇੱਕ ਮਿੰਟ, ਇੱਕ ਮਿੰਟ। ਅੱਛਾ ਜੀ, ਹੁਣ ਅਸੀਂ ਤੁਹਾਡੇ ਘਰੇ ਪਹੁੰਚੇ ਆਂ ਤੇ ਹੁਣ ਫਿਰ ਚਾਹ ਪਾਣੀ ਪਿਆਓਗੇ?
ਪਿਆਵਾਂਗੇ ਸਾਹਿਬ, ਸੇਵਾ ਕਰਾਂਗੇ ਯਾਰ, ਸੇਵਾ ਇਨਸਾਨੀਅਤ ਦੇ ਨਾਲ ਤੇ ਕਰਨੀ ਹੈ ਕਿ ਅਸੀਂ ਕੋਈ ਵੋਟਾਂ ਥੋੜ੍ਹੀ ਕਰਨੀ। ਤੁਸੀਂ ਦੁਪਹਿਰੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਫਿਰਦੇ, ਸਰਕਾਰ ਤੱਕ ਪਹੁੰਚਾਉਂਦੇ, ਲੀਡਰਾਂ ਤੱਕ ਪਹੁੰਚਾਉਂਦੇ ਜੇ, ਤੇ ਸਾਡਾ ਹੱਕ ਹੈ ਤੁਹਾਡੇ ਆਏ ਰੋਟੀ ਪਾਣੀ, ਚਾਹ ਪਾਣੀ ਤੁਹਾਨੂੰ ਪਿਆਈਏ, ਤੁਹਾਨੂੰ ਸ਼ਾਮ 10 ਮਿੰਟ ਬਹਾਈਏ, ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ।
ਠੀਕ ਹੈ ਜੀ, ਮਿਹਰਬਾਨੀ।
ਮਿਹਰਬਾਨੀ।